ਲਓ ਜੀ, 25,000 ਪੋਸਟਾਂ ਮਾਸਟਰ ਕੇਡਰ, 5000 ਪੋਸਟਾਂ ਲੈਕਚਰਾਰ, ਉਮਰ ਹੱਦ ਛੋਟ, 645 ਸਹਾਇਕ professor, art and craft the paper ਹੈ ਜਿਹੜਾ ਉਹ ਅਗਲੇ ਹਫਤੇ। ਅਜਿਹੀ ਕੋਈ ਅਫਵਾਹ, ਅਜਿਹੀ ਕੋਈ ਗੱਲਬਾਤ ਬਹੁਤ ਜਲਦੀ ਤੁਹਾਡੇ ਤੱਕ ਗਰੁੱਪਾਂ ਦੇ ਵਿੱਚ ਆ ਸਕਦੀ ਹੈ। ਜੀ ਹਾਂ ਸਾਥੀਓ, ਇਸ ਗੱਲ ਨੂੰ ਸਾਂਝੇ ਕਰਨ ਦੇ ਦੋ ਮਤਲਬ ਹੈ। ਇੱਕ ਤਾਂ ਇਹ ਕਿ ਅਜਿਹੀ ਕੋਈ ਨਾ ਕੋਈ ਅਫਵਾਹ ਫੈਲਾ ਕੇ ਕੋਈ ਸਰਕਾਰੀ ਟੱਟੂ, ਕੋਈ ਇੰਟੈਲੀਜੈਂਸੀ, ਕੋਈ ਸਾਡਾ ਬੇਰੁਜ਼ਗਾਰ ਜਿਹੜਾ ਸਰਕਾਰ ਦਾ ਚਾਪਲੂਸ ਹੋ ਸਕਦਾ ਹੈ, ਕੋਈ ਅਜਿਹਾ ਜਿਹੜੇ ਤੋਂ ਇਹ ਗੱਲ ਹਜਮ ਨਹੀਂ ਹੋਣੀ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰਾਂ ਦਾ ਸੰਘਰਸ਼, ਜੋ ਕਿ ਵੱਡੀ ਗਿਣਤੀ ਦੇ ਵਿੱਚ ਬੇਰੁਜ਼ਗਾਰ ਨਿਕਲ ਕੇ ਆਪਣੇ ਰੁਜ਼ਗਾਰ ਦੇ ਲਈ ਸਿੱਖਿਆ ਮੰਤਰੀ ਦੀ ਕੋਠੀ ਅੱਗੇ ਜਾ ਰਹੇ ਨੇ, ਤਾਂ ਉਹ ਕੋਈ ਨਾ ਕੋਈ ਅਜਿਹੀ ਅਫਵਾਹ ਫੈਲਾ ਸਕਦੇ ਹੈ। ਪਹਿਲਾ ਮੰਤਵ ਤਾਂ ਇਹ ਕਿ ਤੁਸੀਂ ਇਸ ਗੱਲ ਤੋਂ ਸਾਵਧਾਨ ਰਹਿਣਾ ਹੈ। ਦੂਜੀ ਗੱਲ ਇਹ ਕਿ ਕੋਈ ਵੱਡੀ ਗੱਲ ਵੀ ਨਹੀਂ ਹੈ, ਇਹ ਸਾਰਾ ਕੁਝ ਸੰਭਵ ਵੀ ਹੈ, ਤੁਸੀਂ ਕਰਵਾ ਵੀ ਸਕਦੇ ਹੋ, ਕਿਉਂਕਿ ਪੰਜਾਬ ਦੇ ਜੇ ਆਪਾਂ ਕਿਸਾਨੀ ਸੰਘਰਸ਼ ਦੀ ਗੱਲ ਕਰੀਏ, ਜੇ ਆਪਾਂ ਪੱਕੇ ਮੋਰਚੇ ਚੱਲਦਿਆਂ ਦੀ ਗੱਲ ਕਰੀਏ, ਸਾਰਿਆਂ ਦੇ ਵਿੱਚ ਇੰਨੀ ਗਿਣਤੀ ਨਹੀਂ ਸੀ ਜਿੰਨੀ ਗਿਣਤੀ ਤੁਹਾਡੀ ਹੋ ਸਕਦੀ ਹੈ। ਜੇ ਲੈਕਚਰਾਰ, ਸਹਾਇਕ ਪ੍ਰੋਫੈਸਰ, ਮਾਸਟਰ ਕੇਡਰ ਜਾਂ ਮਲਟੀਪਰਪਜ਼ ਓਵਰੇਜ ਸਾਰਿਆਂ ਨੂੰ ਜੋੜ ਲਿਆ ਜਾਵੇ, ਆਰਟ ਐਂਡ ਕਰਾਫਟ ਨੂੰ ਜੋੜ ਲਿਆ ਜਾਵੇ, ਤਾਂ ਵਾਕਈ ਗਿਣਤੀ ਇੰਨੀ ਹੋ ਸਕਦੀ ਹੈ ਕਿ ਤੁਸੀਂ ਇਹ ਸਾਰੀਆਂ ਮੰਗਾਂ, ਭਾਵੇਂ 20,000 30,000 ਪੋਸਟਾਂ ਮਾਸਟਰ ਕੇਡਰ ਦੀਆਂ, ਭਾਵੇਂ ਲੈਕਚਰਾਰ ਦੀਆਂ 10,000 ਪੋਸਟਾਂ, ਭਾਵੇਂ ਆਰਟ ਐਂਡ ਕਰਾਫਟ the paper, ਭਾਵੇਂ ਉਮਰ ਹੱਦ ਦੀ ਛੋਟ, ਭਾਵੇਂ 55% ਰੱਦ ਕਰਾਉਣੀ, ਭਾਵੇਂ ਮਲਟੀਪਰਪਜ਼ ਦੀ ਉਮਰ ਹੱਦ ਛੋਟ, ਇਹ ਸਾਰਾ ਕੁਝ ਬਹੁਤ ਜਲਦੀ ਇੱਕੋ ਧਰਨੇ 'ਚ ਕਰਾ ਸਕਦੇ ਹੋ। ਪਰ ਤਾਂ ਜਿੰਨੇ ਕੁ ਤੁਸੀਂ ਗਰੁੱਪਾਂ ਦੇ ਵਿੱਚ ਜੁੜੇ ਹੋਏ ਹੋ, ਜਿੰਨੇ ਕੁ ਸੋਸ਼ਲ ਮੀਡੀਆ ਰਾਹੀਂ ਬੇਰੁਜ਼ਗਾਰਾਂ ਦੇ ਨਾਲ ਜੁੜੇ ਹੋਏ ਹੋ, ਮੋਰਚੇ ਦੇ ਨਾਲ ਜੁੜੇ ਹੋ, ਜੇ ਇੱਕ ਦਿਨ ਕੱਢ ਕੇ ਤੁਸੀਂ, ਕੱਲ੍ਹ ਦਾ ਦਿਨ ਕੱਢ ਕੇ ਸਿਰਫ ਇੱਕੋ ਦਿਨ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਆ ਜਾਓ, ਤੁਹਾਨੂੰ ਦਾਅਵੇ ਨਾਲ ਇਹ ਗੱਲ ਕਹਿੰਦੇ ਆ ਕਿ ਟੋਟਲ ਗਿਣਤੀ ਦੇ ਵਿੱਚੋਂ ਜੇ ਤੁਸੀਂ ਅੱਧੀ ਗਿਣਤੀ ਵੀ ਆ ਜਾਂਦੇ ਹੋ, ਅੱਧੀ ਦੀ ਵੀ ਛੱਡੋ, ਤੁਸੀਂ 10% ਗਿਣਤੀ ਵੀ ਆ ਜਾਂਦੇ ਹੋ, ਤਾਂ ਆਥਣ ਨੂੰ ਤੁਹਾਡੀ ਮੰਗ, ਤੁਹਾਡੀ ਜਿਹੜੀ ਚਾਹੁੰਦੇ ਹੋ, ਉਹ ਮੰਗ ਪੂਰੀ ਕਰਾ ਕੇ ਮੁੜਾਂਗੇ। ਕੋਈ ਮੀਟਿੰਗ ਨਹੀਂ, ਕੋਈ ਆਉਣ ਵਾਲਾ ਟਾਈਮ ਤੈਅ ਨਹੀਂ ਕਰਨ ਦੀ ਲੋੜ ਪੈਣੀ, ਮੌਕੇ 'ਤੇ ਤੁਹਾਡੀ ਇਹ ਮੰਗ ਪੂਰੀ ਕਰਵਾ ਕੇ ਮੁੜਾਂਗੇ। ਪਰ ਅਫਸੋਸ ਇਹ ਹੈ ਕਿ ਤੁਹਾਡੇ ਵਿੱਚੋਂ ਭੈਣਾਂ ਖਾਸ ਕਰਕੇ ਵੱਡੀ ਗਿਣਤੀ ਦੇ ਵਿੱਚ ਪੂਰੀ ਤਰ੍ਹਾਂ ਚੁੱਪ ਬੈਠੀਆਂ ਨੇ, ਬੋਲਦੇ ਨਹੀਂ ਸਾਥੀ, ਤੁਰਦੇ ਨਹੀਂ, ਜੁੜਦੇ ਨਹੀਂ, ਕੋਈ ਫੰਡ ਸਹਾਇਤਾ ਨਹੀਂ ਕਰਦੇ।
ਤਾਂ ਕਰਕੇ ਸਰਕਾਰ ਨੂੰ ਇਸ ਗੱਲ ਦਾ ਪਤਾ ਹੈ, ਉਹਨਾਂ ਦੀਆਂ ਰਿਪੋਰਟਾਂ ਸਰਕਾਰ ਦੀਆਂ ਇਹ ਦੱਸਦੀਆਂ ਨੇ ਕਿ 1 ਜਾਂ ਅੱਧਾ ਪਰਸੈਂਟ ਲੋਕ ਹੀ ਨੇ ਜਿਹੜੇ ਜਾਗਦੇ ਆ, ਬਾਕੀ ਸੁੱਤੇ ਪਏ ਆ। ਤਾਂ ਜੇਕਰ ਤੁਸੀਂ ਜਾਗ ਪਏ, ਤੁਸੀਂ ਕੱਲ੍ਹ ਆ ਗਏ, ਤਾਂ ਜਿਹੜੀ ਇਹ ਖਬਰ ਹੈ, ਜਿਹੜੀ ਇਹ ਅਫਵਾਹ ਹੈ, ਤੁਹਾਡੇ ਕੋਲ ਆ ਸਕਦੀ ਹੈ। ਇਹ ਬਿਲਕੁਲ ਸੱਚੀ ਵੀ ਹੋ ਸਕਦੀ ਹੈ। ਇੱਕੋ ਹੱਲੇ ਦੇ ਨਾਲ ਸਾਰੇ ਮਸਲੇ ਹੱਲ ਹੋ ਸਕਦੇ ਆ। ਤੁਹਾਨੂੰ ਬੇਨਤੀ ਹੈ ਕਿ ਕੱਲ੍ਹ 25 ਮਈ ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਨੇੜੇ ਬਿਲਕੁਲ ਪਿੰਡ ਗੰਭੀਰਪੁਰ ਸਿੱਖਿਆ ਮੰਤਰੀ ਦੀ ਕੋਠੀ ਅੱਗੇ ਚੱਲਦੇ ਹਾਂ। ਆਓ, ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਉਮਰ ਹੱਦ ਛੋਟ ਹੈ, ਕੰਬੀਨੇਸ਼ਨ ਹੈ, ਪੇਪਰ ਕੰਡਕਟ ਕਰਾਉਣਾ ਹੈਗਾ ਜਾਂ ਏਜ ਰਿਲੈਕਸੇਸ਼ਨ ਲੈਣੀ ਹੈ, ਪੋਸਟਾਂ ਲੈਣੀਆਂ ਨੇ ਲੈਕਚਰਰ ਮਾਸਟਰ ਕੇਡਰ ਦੀਆਂ, ਸਾਰਾ ਕੁਝ ਇੱਕੋ ਹੱਲੇ ਆਪਾਂ ਹੱਲ ਕਰਵਾ ਕੇ ਮੁੜਾਂਗੇ। ਜੇਕਰ ਤੁਸੀਂ ਆਪਣੇ ਘਰਾਂ ਚੋਂ ਨਿਕਲ ਕੇ ਆਪਣੇ ਰੁਜ਼ਗਾਰ ਦੀ ਲੜਾਈ ਦੇ ਲਈ ਸਹਿਯੋਗ ਕਰੋ, ਉਮੀਦ ਹੈ ਕਿਤੇ ਨਾ ਕਿਤੇ ਤੁਹਾਡੇ ਤੱਕ ਇਹ ਗੱਲ ਪਹੁੰਚੂਗੀ ਤੇ ਤੁਸੀਂ ਜ਼ਰੂਰ ਇਸ ਤੇ ਅਮਲ ਕਰੋਗੇ। ਤੁਸੀਂ ਜ਼ਰੂਰ ਬੇਰੁਜ਼ਗਾਰ ਸਾਂਝੇ ਮੋਰਚੇ ਦਾ ਸਹਿਯੋਗ ਕਰੋਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।